ਰੱਬ ਦੇ ਮਾਰੇ ਹੋਏ, ਰੱਬ ਦੇ ਧੱਕੇ ਹੋਏ ਸੰਤ ਬਖਸ਼ ਦਿੰਦੇ ਆ, ਵਸਾ ਦਿੰਦੇ ਆ ਉਜੜਿਆਂ ਨੂੰ। ਪਰ ਸੰਤਾਂ ਦੇ ਉਜਾੜੇ ਹੋਏ, ਸੰਤਾਂ ਦੇ ਧੱਕੇ ਹੋਏ ਤਾਂ ਫਿਰ ਤਾਂ ਰੱਬ ਵੀ ਨਹੀਂ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ। ਫਿਰ ਉਹਨਾਂ ਦਾ ਖਾਤਮਾ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਸਾਰੀਆਂ ਤਾਕਤਾਂ ਆਪਣੀਆਂ ਆਪਣੇ ਸੇਵਕਾਂ ਨੂੰ, ਦਾਸਾਂ ਨੂੰ ਬਖਸ਼ੀਆਂ, ਪਰ ਨਾਲ ਹੀ ਮਾਇਆ ਵਰਤਾਈ ਹੁੰਦੀ ਏ, ਕਿਸੇ ਨੂੰ ਸਮਝ ਨਾ ਆਵੇ, ਕਿਸੇ ਦੇ ਕੋਈ ਪੱਲੇ ਨਾ ਪਵੇ। ਜਿਹੜੇ ਪਖੰਡੀ ਸੰਤ ਹੋਣਗੇ ਉਹ ਪਖੰਡ ਤੁਹਾਨੂੰ ਕਰ ਕਰਕੇ ਦਿਖਾਉਣਗੇ, ਜਿਹੜੇ ਪਖੰਡੀ ਨਹੀਂ ਹੋਣਗੇ ਉਹ ਫਿਰ ਪਰਦੇ ਨਹੀਂ ਪਾਉਂਦੇ, ਕੋਈ ਨਹੀਂ ਕਰਦੇ, ਉਹ ਪਖੰਡ ਨਹੀਂ ਕਰਦੇ। ਉਹ ਸਗੋਂ ਗੁਰੂ ਮਹਾਰਾਜ ਉਹਨਾਂ ਤੋਂ ਸੇਵਾ ਲੈਣ, ਉਹ ਪਖੰਡ ਨਹੀਂ ਕਰਦੇ, ਉਹ ਨਾ ਹੀ ਉਹ ਵੱਡੇ ਬਣਨਾ ਚਾਹੁੰਦੇ ਆ, ਸੇਵਾ ਹੀ ਸਦਾ ਮੰਗਦੇ ਆ ਗੁਰੂ ਦੇ ਚਰਨਾਂ 'ਚ। ਪਖੰਡੀ ਪਖੰਡ ਨਾਲ ਕੰਮ ਚਲਾਉਂਦੇ ਆ, ਸਾਧੂ ਰੱਬ ਦੇ ਵਰਸਾਏ ਹੋਏ ਰੱਬ ਦੇ ਇਸ਼ਾਰੇ ਤੇ ਚੱਲਦੇ ਆ, ਜੋ ਉਹਨਾਂ ਤੋਂ ਰੱਬ ਕਰਾਉਂਦਾ ਉਹ ਕਰਦੇ ਆ।